ਗਰੀਬ ਕਿਸਾਨ ਦੀ ਚਮਕੀ ਕਿਸਮਤ ਰਾਤੋ ਰਾਤ ਬਣਿਆ ਕਰੋੜਾਂ ਦਾ ਮਾਲਕ 9400 ਤੋਂ ਬਣਿਆ ਕਰੋੜਪਤੀ ਜੀ ਹਾਂ ਕਿਹਾ ਜਾਂਦਾ ਹੈ ਕਿ ਲੋਟਰੀ ਕਿਸਮਤੀ ਖੇਡ ਹੈ ਕਿਸੇ ਕਿਸੇ ਨੂੰ ਹੀ ਨਿਕਲਦੀ ਹੈ ਜਿਸ ਨੂੰ ਵੀ ਨਿਕਲਦੀ ਹੈ ਉਸ ਦੀ ਕਿਸਮਤ ਬਣਾ ਦਿੰਦੀ ਹੈ ਤਾਂ ਅਜਿਹੀ ਖਬਰ ਇੱਕ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਗਰੀਬ ਕਿਸਾਨ ਦੀ ਰਾਤੋ ਰਾਤ ਕਿਸਮਤ ਚਮਕੀ ਹੈ ਜੋ ਕਿ ਡੇਢ ਕਰੋੜ ਦਾ ਮਾਲਕ ਬਣਿਆ ਹੈ ਦਾ ਦੱਸ ਦਿਨੇ ਆ ਕਿ 96000 ਰੁਪਏ ਪ੍ਰਤੀ ਮਹੀਨਾ ਕਮਾਉਣ ਵਾਲਾ ਸੁਖਦੇਵ ਸਿੰਘ ਇੱਕ ਆਮ ਕਿਸਾਨ ਲਾਟਰੀ ਦੇ ਨਾਲ 1.5 ਕਰੋੜ ਦਾ ਮਾਲਕ ਬਣ ਗਿਆ ਦੱਸ ਦਈਏ ਕਿ ਕਿਸਾਨ ਸੁਖਦੇਵ ਸਿੰਘ ਪਿੰਡ ਦਿੱਤੂਪੁਰ ਦੇ ਰਹਿਣ ਵਾਲਾ ਹੈ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਪਸ਼ੂ ਪਾਲਣ ਵਿਭਾਗ ਦੇ ਵਿੱਚ ਠੇਕੇ ਦੇ ਉੱਤੇ ਬਤੌਰ ਸੇਵਾਦਾਰ ਕੰਮ ਕਰ ਰਿਹਾ ਸੀ ਤਾਂ ਸੁਖਦੇਵ ਸਿੰਘ ਨੂੰ ਲਾਟਰੀ ਨਿਕਲਣ ਦੇ ਉੱਤੇ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਉੱਥੇ ਹੀ ਸੁਖਦੇਵ ਸਿੰਘ ਦਾ ਕਹਿਣਾ ਹੈ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਹੈ ਮਿਹਨਤ ਮਜ਼ਦੂਰੀ ਕਰਦੇ ਰਹਿਣਾ ਚਾਹੀਦਾ ਹੈ ਗਰੀਬੀ ਤਾਂ ਆਉਂਦੀ ਜਾਂਦੀ ਰਹਿੰਦੀ ਹੈ ਸੁਖਦੇਵ ਸਿੰਘ ਤਿੰਤੀਆਂ ਦਾ ਬਾਪ ਹੈ ਜਿਨ੍ਹਾਂ ਦਾ ਕੀ ਉਹ ਵਿਆਹ ਕਰ ਚੁੱਕੇ ਨੇ ਤਾਂ ਉਹਨਾਂ ਨੇ ਕਿਹਾ ਹੈ ਕਿ ਮੈਂ ਇੰਨਾ ਪੈਸਿਆਂ ਦੇ ਨਾਲ ਜ਼ਮੀਨ ਨੂੰ ਵਾਪਸ ਲੈ ਕੇ ਆਵਾਂਗਾ ਤੇ ਖੇਤੀਬਾੜੀ ਦਾ ਕੰਮ ਕਰਦਾ ਰਹਾਂਗਾ ਅਜੇ ਵੀ ਮਿਹਨਤ ਮਜ਼ਦੂਰੀ ਹੈ ਜੋ ਕਰਦਾ ਰ੍ਹਾਂਗਾ ਜਿਵੇਂ ਮੈਂ ਪਹਿਲਾਂ ਦੀ ਤਰ੍ਹਾਂ ਸਾਈਕਲ ਦੇ ਉੱਤੇ ਕੰਮ 'ਤੇ ਜਾਇਆ ਕਰਦਾ ਸੀ ਤਾਂ ਉਸੇ ਤਰ੍ਹਾਂ ਹੀ ਹੁਣ ਵੀ ਸਾਈਕਲ ਦੇ ਉੱਤੇ ਹੀ ਕੰਮ ਕਰਦਾ ਰਹਾਂਗਾ ਅਤੇ ਆਪਣੀ ਮਿਹਨਤ ਮਜ਼ਦੂਰੀ ਆ ਜੋ ਪਹਿਲਾਂ ਦੀ ਤਰ੍ਹਾਂ ਹੀ ਜਾਰੀ ਰੱਖਾਂਗਾ ਤਾਂ ਦੱਸਦੀਏ ਕਿ ਇੱਕ ਗਰੀਬ ਕਿਸਾਨ ਹੈ ਜੋ 1.5 ਕਰੋੜ ਦੇ ਨਾਲ ਕਰੋੜਾਂ ਦਾ ਮਾਲਕ ਬਣ ਗਿਆ ਲਾਟਰੀ ਨਿਕਲਣ ਦੇ ਨਾਲ ਗਰੀਬ ਕਿਸਾਨ ਦੀ ਕਿਸਮਤ ਬਦਲੀ ਹੈ ਜੋ ਕਿ ਹੁਣ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਨਹੀਂ ਥੱਕ ਰਿਹਾ ਤਾਂ ਇੱਕ ਵਾਰ ਤੁਸੀਂ ਵੀ ਸੁਣੋ ਸੁਖਦੇਵ ਸਿੰਘ ਦਾ ਕੀ ਕਹਿਣਾ ਹੈ ਵਾਹਿਗੁਰੂ ਜੀ ਕੀ ਫਤਿਹ ਕੀ ਨਾਮ ਬੋਲੋਟਾ ਮੇਰਾ ਨਾਮ ਸੁਖਦੇਵ ਸਿੰਘ ਆ ਜੀ ਸੁਦੇਵ ਸਿੰਘ ਜੀ ਕਿੰਨੇ ਲੈਟਰ ਨਿਕਲੇ ਆ ਇਹ ਵੀ 1 ਗ੍ਰੇਡ ਕਰੋੜ ਦੀ ਨਿਕਲੀ ਆ ਜੀ ਅੱਛਾ ਕੀ ਕਰਦੇ ਹੋ ਤੁਸੀਂ ਮੈਂ ਜੀ ਹੁਣ ਤਾਂ ਮੈਂ ਪਸ਼ੂ ਪਾਲਣ ਦੇ ਵਿੱਚ ਤੇ ਨੌਕਰੀ ਕਰਦਾ ਜੀ ਠੇਕੇਦਾਰੀ ਛੇਟ ਵਿੱਚ ਕਰ ਤੋਂ ਨੌਕਰੀ ਕਰਦੇ ਹਾਂ ਮੈਂ ਤਾਂ ਕਰਦਨ ਹੋ ਗਈ ਜੀ 25 26 ਸਾਲ ਹੋ ਗਈ ਅੱਛਾ ਹਾਂ ਪਹਿਲਾਂ ਖੇਤੀ ਕਰਦੇ ਤੇ ਅੱਛਾ ਜੀ ਮੰਦੇ ਪਾਂਹ ਜਮੀਨ ਵਿਗ ਤੇ ਆਣ ਜ਼ਿਮੀਦਾਰ ਉਹ ਨਾਲ ਆਈ ਪਛਪਾਲੇ ਤੇ ਠੇਕੇਦਾਰ ਜੀ ਤੁਹਾਨੂੰ ਮੈਂ ਤਾਂ ਕਰਦਾ ਹਾਂ ਗਊਆਂ ਦੀ ਸੇਵਾ ਕਰਦ ਰਿਹਾ ਚਲਾ ਬਾਈਕਰੂ ਨੇ ਛੋੜੀ ਲਾਈਟਰੀ ਪੌਦੇ ਤੇ ਬਾਈਕਰੂ ਦਾ ਨਾਮ ਲੈ ਕੇ ਆ ਇੱਕ ਘਰ ਦੇ ਵਿੱਚ ਕੌਣ ਕੌਣ ਆਏ ਘਰ ਦੇ ਵਿੱਚ ਮਾਇਆ ਮੇਰੇ ਘਰ ਵਾਲੀ ਹੈ ਜੀ ਕੁੜੀਆਂ ਦਾ ਤੇ ਬੇਟੀਆਂ ਮੇਰੇ ਤਿੰਨੇ ਉਹ ਵਿਆਹਤੀਆਂ ਮੈਂ ਇਹ ਕਿੰਨੀ ਤਨਖਾਹ ਦੇ ਤੋੜੇ ਮੇਰੀ ਤਨਖਾਹ ਜੀ ਹੋਣਾ ਹੈ ਕਿ ਤੇ 9600 ਮਿਲਦਾ ਜੀ ਉਹ ਯਾਖੇ ਜਤੋਂ ਤੇ ਇੱਕਦਮ ਜਦੋਂ ਰਾਤੋ ਰਾਤ ਕਹਿੰਦੇ ਆ ਕਿਸਮਤ ਚਮਕੀ ਤੇ ਕਿੰਦਾ ਬੜਾ ਖੁਸ਼ੀ ਹੋਈ ਜੀ ਦਾ ਮੈਨੇ ਰਾਤੋ ਰਾਤ ਮੈਂ ਕਹਿੰਦਾ ਵੀ ਮੇਰਾ ਸੋਕਰਾ ਮੇਰਾ ਜਿਹੜਾ 10 ਬਿਕੇ ਵਿਕਾਇਆ ਸੀ ਉਹ ਆ ਗਿਆ ਵਾਪਸ ਓਸੇ ਬੜੀ ਖੁਸ਼ੀ ਹੈ ਸਾਰੇ ਪਰਿਵਾਰ ਨੂੰ ਖੁਸ਼ੀ ਹੈ ਜੀ ਲੱਗਦਾ ਹੈ ਕਿ ਆ ਜਿਹੜੀ ਜ਼ਮੀਨ ਚਲੀ ਗਈ ਸੀ ਵਾਪਸ ਲੈ ਕੇ ਆਉਂਦਾ ਹਾਂ ਜੀ ਹਾਂ ਆਵਾਜ਼ ਗੁਰੂ ਨੇ ਭੇਜਦੀ ਗੁਰੂ ਦੀ ਕਿਰਪਾ ਹੈ ਲੋਕਾਂ ਨੌਜਵਾਨਾਂ ਨੂੰ ਦੇਣਾ ਚਾਹੁੰਦੇ ਨੇ ਨੌਜਵਾਨ ਨੂੰ ਇਹ ਕਹਿੰਦੇ ਵੀ ਨਸ਼ਾ ਲਾਓ ਨਾ ਫਿਰ ਨੂੰ ਗਰੀਬੀ ਅਮੀਰੀ ਆਉਂਦੀ ਰਹਿੰਦੀ ਹੈ ਮੈਂ ਦੇਖਣਾ ਹੈ ਨਸਾ ਨਹੀਂ ਸੀਰੀ ਨੂੰ ਲੈ ਕੇ ਕਿਰਤ ਕਰਦਾ ਰਹਾ ਦੁੱਖ ਸ਼ੋਕ ਨਿਸ਼ਾਨ ਤੇ ਆਉਣੇ ਆਪਦਾ ਕਿਰਤ ਕਰੋ ਕਦੇ ਆਏ ਨਾ ਕਬਰਾਓ ਨਾ ਵਾਇਗਰੂ ਤੇ ਪਾਣਾ ਰੱਖੋ ਕਿ ਕਿਸਮਤ ਅਜਿਵੇਂ ਆਂਦੇ ਹਾਂ ਕਿਸਮਤ ਕਦੇ ਖੁੱਲਦੀ ਆਪਕੇ ਖੁੱਲੀ ਆ ਹੁਣ ਜਿਹੜੀ ਨਾਮ ਦੀ ਰਸ਼ੀ ਮਿਲੀ ਆ ਉਹਦਾ ਕੀ ਕਰਾਂਗੇ ਤੁਸੀਂ ਉਹਦਾ ਜੀ ਆਪਾਂ ਕੋਈ ਪਸ਼ੂ ਪਾਲਣ ਦਾ ਪਸ਼ੂ ਰੱਖ ਲਾਗੇ ਤੋ ਅਸੀਂ ਮਿਹਨਤ ਕਰਾਂਗੇ ਜੇ ਕਿਰਤ ਕਰਾਂਗੇ ਜ਼ਿੰਮੇਦਾਰਾ ਖੇਤੀ ਕਰਦੇ ਆ ਪਹਿਲਾਂ ਵੀ ਹੁਣ ਵੀ ਆਪਦਾ ਪਸ਼ੂ ਨੂੰ ਕੱਖ ਪਾਈਆ ਉਹ ਵੀ ਖੇਤੀ ਜ਼ਿੰਮੇਦਾਰਾਂ ਦਾ ਹੀ ਕੰਮ ਹੈ ਸੇ ਹੁਣ ਆ ਜਿਹੜਾ ਕਹਿੰਦੇ ਸਵੇਰੇ ਤੁਸੀਂ ਸਾਈਕਲ ਤੇ ਰਹਿੰਦੇ ਹੋ ਹਾਂ ਜੀ ਕਰੀਏ ਮੈਂ ਤਾਂ ਸਾਈਕਲ ਤੇ ਹੀ ਹੁਣ ਵੀ ਸਾਈਕਲ ਚਲਾਉਂਦੇ ਹਾਂ ਹਾਂ ਜੀ ਹਾਂ 20 ਕਿਲੋਮੀਟਰ ਦੇ ਆ ਕੁੱਲੇ ਮਾਜਰੇ ਕੱਖਲੇ ਹੁੰਦ ਰਹੇ ਆ ਵੱਡਕ ਜੌਰੀ ਦੀ ਫਾਰਮ ਪਟਿਆਲੇ ਦਾ ਉੱਥੇ ਵੀ ਸਾਈਕਲ ਤੇ ਜਾਂਦਾ ਸੀ ਨੌਕਰੀ ਵੀ ਸਾਈਕਲ ਤੇ ਜਾਂਦੇ ਨੇ ਹਾਂ ਹੁਣ ਵੀ ਸਾਈਕਲ ਤੇ ਹਾਂ ਸਾਈਕਲ ਤੇ ਹੀ ਹੁਣ ਮਹਾਰਾਜ ਨੇ ਬਖਸ਼ਿਸ਼ ਕਰੀ ਗਈ ਹੈ ਲੱਗਦਾ ਫਿਰ ਗੱਡੀ-ਗੱਡੀ ਲਾਵਗੇ ਨਾ ਜੀ ਗੱਡੀ ਨਹੀਂ ਕਰਾਂ ਰੱਖਾਂਗੇ ਬਸ ਸਾਧੂ ਹੀ ਥੰਮ ਤੇ ਆ ਸਾਈਕਲ ਆ ਬਸ ਠੀਕ ਹੈ ਸਾਈਕਲ ਤੇ ਹਾਂ ਮੈਂ ਤੁਹਾਨੂੰ ਕਹ ਰਿਹਾ ਪਾ ਦੇ ਕਹਿੰਦਾ ਕਿ ਖਰਚ ਨਜਾਇਜ਼ ਨਾ ਕਰੋ ਅੱਛਾ ਕਦੋਂ ਲਟਰੀ ਬਾਰੇ ਤੁਸੀਂ ਮੈਨੂੰ ਜੀ 20 ਬਾਏ ਸਾਲ ਦਾ ਗੇੜ ਹੋ ਗਿਆ ਇਹੇ ਸੇ ਦੁਕਾਨ ਤੇ ਮੈਂ ਕਦੇ ਇੱਕ ਦੋ ਸਾਲ ਦੇ ਵਿੱਚ ਕਦੋਂ ਲਟਰੀ ਪਾ ਜਾਂਦੀ ਬਾਈ ਨੰਬਰ ਤੇ ਹਾਂਜੀ ਸਰ ਕਿਹਨਾਂ ਦਾ ਮੈਨੂੰ ਲੋਕ ਦੀਆਂ ਚਾਹਤਾਂ ਤੋਂ ਜੀਐਮਡੀ ਲੋਟਰੀ ਏਜੰਸੀ ਪਟਿਆਲਾ ਹਰੇ ਸਮਾਚ ਚੌਂਕ 'ਚ ਮੈਂ ਆਪਣੇ ਲੋਟਰੀ ਆਪਣੇ ਹੌਲ ਸੇਜੈਂਟ ਮੈਂ ਤੋਂ ਟਿਕਟ ਬਿਕੇ ਨਾ ਨਾਲ ਲੱਗੇ ਸੇ ਆਪਣਾ ਇੰਟਰਨੈਸ਼ਨਲ ਲੋਟਰੀ ਵਾਲੇ ਉਹਨਾਂ ਦਾ ਗੰਤ ਸਿਲ ਹੋਇਆ ਸਿਹਾਰ ਜੀ ਸੁਦੀਪ ਸਿੰਘ ਜੀ ਦਾ ਨਾਮ ਨਿਕਲਿਆ ਜਿਹੜੇ ਕਰੋੜਾ ਸਾਨੂੰ ਪਤਾ ਲੱਗਿਆ ਸਾਨੂੰ ਵੀ ਨਾਮ ਨਿਕਲਿਆ ਹੈ ਮੈਂ ਫੋਨ ਮਾਰਿਆ ਦੇਖਿਆ ਉਹਨਾਂ ਨੇ ਇੰਟਰਨੈਟ ਲੋਟਰੀ ਵਾਲਨੇ ਕਹਿੰਦੇ ਆ ਜਿਹੜਾ ਨੰਬਰ ਨਿਕਲਿਆ ਹੈ ਨੰਬਰ ਬੁਲਾਇਆ ਦੇਖਿਆ ਸੀਗਾ ਸਵੇਰੇ ਨੇ ਘਰ ਗਈ ਜਾ ਕੇ ਦੱਸਿਆ ਇਹਨੂੰ ਬੜੀ ਖੁਸ਼ੀ ਹੋਈ ਨਾਮ ਨਿਕਲਿਆ ਕਿਉਂਕਿ ਅੱਡੀ ਬੜੀ ਅਮਾਉਂਟ ਸੀ ਬੜੀ ਖੁਸ਼ੀ ਹੋਣੀ ਸਾਰਾ ਪਰਿਵਾਰ ਬੜਾ ਖੁਸ਼ ਰਿਹਾ ਮੈਂ ਬੁਲਾਇਆ ਅੱਗੇ ਕਹਿੰਦੇ ਟਿਕਟ ਕਿਵੇਂ ਕਰਨਾ ਜੀ ਜਮ੍ਹਾਂ ਕਰਾਣ ਚੱਲਣਾ ਹੈ ਮੈਂ ਕੋਈ ਗੱਲ ਨਹੀਂ ਜਿੱਥੇ ਪਹੁੰਚ ਆਵਾਂਗੇ ਅੱਜ ਅਸੀਂ ਦਿਨ ਮੰਗਲਵਾਰ ਟਿਕਟ ਜਮ੍ਹਾਂ ਕਰਾਣ ਚੱਲਨੇ ਚੰਡੀਗੜ੍ਹ ਫਿਰ ਹਜ਼ਾਰ ਕਿੰਨੇ ਲਿਆਣੇ ਨੇ ਜਿਹੜੇ ਟੈਸਟ ਕਰਦਾ ਚ ਫਿਰ ਜੋ ਪ੍ਰੋਸੀਜਰ ਗੌਰਮੈਂਟ ਤਰ੍ਹਾਂ ਕਰੀਏ